ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਹੀ ਤੁਹਾਡਾ ਸਵਾਗਤ ਹੈਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ, ਹੁਣ ਸਰਦੀ ਦਾ ਮੌਸਮ ਜਿਹੜਾ ਸ਼ੁਰੂ ਹੋ ਗਿਆ। ਹੁਣ ਆਪਾਂ ਘਰ ਵਿੱਚ ਖੋਆ ਕੱਢਣ ਲੱਗੇ ਹਾਂ। ਕੜਾਹੀ ਦੇ ਵਿੱਚ ਆਪਾਂ ਪਾ ਦੇਣਾ ਦੁੱਧ।
ਹੁਣ ਆਪਾਂ ਦੁੱਧ ਪਾਤਾ ਇਹਦੇ ਵਿੱਚ 7-8 ਲੀਟਰ, 2 ਲੀਟਰ ਦੁੱਧ ਆਪਾਂ ਰੱਖ ਲਿਆ, ਉਹ ਪਾਵਾਂਗੇ ਜਦੋਂ ਇਹਨੂੰ ਉਬਾਲੀ ਆ ਗਈ, ਉਦੋਂ ਬਾਅਦ ਚ ਪਾਉਂਦੇ ਆ ਫਿਰ। ਹੁਣ ਉਬਾਲੀ ਆ ਗਈ, ਆਪਾਂ ਦੁਬਾਰੇ ਦੁੱਧ ਜਿਹੜਾ ਬਚਦਾ ਸੀਗਾ ਉਹ ਵੀ ਪਾਤਾ ਇਹਦੇ ਵਿੱਚ। ਗਾੜਾ ਕਰਨਾ। ਹੁਣ ਆਪਾਂ ਦੁੱਧ ਦੇਖੋ ਇਹਦਾ ਚੰਗੀ ਤਰ੍ਹਾਂ ਇਹਨੂੰ ਕਾੜੀ ਚੱਲਾਂਗੇ, ਜਦੋਂ ਵਧੀਆ ਕੜ ਕੇ ਛਿੱਟਿਆਂ ਤੱਕ ਹਜੇ ਪਕਾਉਂਦੇ ਆ ਇਹਨੂੰ। ਵਧੀਆ ਹੁਣ ਇਹਨੂੰ ਲੱਗ ਜਾਂਦਾ ਟਾਈਮ, 2-1.5 ਘੰਟਾ ਆਰਾਮ ਨਾਲ ਲੱਗ ਜੂ ਆਪਾਂ ਨੂੰ ਖੋਆ ਬਣਾਉਂਦਿਆਂ ਨੂੰ। ਜਿਹੜਾ ਬਚਦਾ ਦੁੱਧ ਆਪਾਂ ਸਾਰਾ ਪਾ ਲਿਆ ਇਹਦੇ ਵਿੱਚ। ਦੁੱਧ ਹੁਣ ਆਪਣਾ ਕੱਢਦਾ ਸਾਰਾ, ਇਹ ਲੱਗ ਗਿਆ ਕੱਢਣਾ। ਆਪਾਂ ਦੇਖੋ ਉਹ ਵੀ ਪਾਤਾ ਸੀ ਦੁੱਧ ਇਹਦੇ ਵਿੱਚ ਜਿਹੜਾ ਬਚਿਆ ਸੀ ਆਪਾਂ ਰੱਖ ਲਿਆ ਸੀ।
ਹੁਣ ਦੇਖੋ ਆਪਣਾ ਦੁੱਧ ਕਿੰਨਾ ਕੜ ਚੁੱਕਿਆ ਹੈਗਾ। ਜਿਹੜੇ ਛਿੱਟੇ ਨੇ ਵੱਜਣ ਲੱਗ ਗਏ ਦੁੱਧ ਦੇ ਵਿੱਚੋਂ। ਦੁੱਧ ਵੀ ਜਿਹੜਾ ਕਿੰਨਾ ਹੁਣ ਦੇਖੋ ਆਪਣਾ ਘਟ ਗਿਆ। ਸਾਰਾ ਜਿਹੜਾ ਦੁੱਧ ਆਪਾਂ ਨੇ ਇਸ ਤਰ੍ਹਾਂ ਹੀ ਇਹ ਰਾੜ ਲੈਣਾ ਚੰਗੀ ਤਰ੍ਹਾਂ। ਹੁਣ ਦੇਖੋ ਇਹ ਗਾੜਾ ਹੋ ਹੀ ਜਾਂਦਾ ਹੈਗਾ, ਬਹੁਤ ਚੰਗੀ ਤਰ੍ਹਾਂ ਇਹ ਗਾੜਾ ਹੋ ਗਿਆ ਜੀ, ਤੁਸੀਂ ਦੇਖ ਸਕਦੇ ਹੋ।
ਬਸ ਆਹ ਹੁਣ ਗਾੜਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਖੰਡ ਪਾਉਣੀ ਹੈਗੀ। ਬਸ ਇਹ ਇੰਨਾ ਕੁ ਆਪਾਂ ਗਾੜਾ ਰੱਖਣਾ ਗਾ, ਜ਼ਿਆਦਾ ਨਹੀਂ ਨਾ ਬਾਹਲਾ ਸਖਤ ਕਰਨਾ, ਫਿਰ ਆਪਣੀ ਬਰਫੀ ਹੈ ਜਿਹੜੀ ਬਾਹਲੀ ਹੋ ਜਾਵੇ। ਹੁਣ ਆਪਾਂ ਇੱਥੇ ਖੰਡ ਪਾਉਣ ਲੱਗ ਗਏ, ਇਹਦੇ ਵਿੱਚ ਖੰਡ ਪਾਉਣੀ ਹੈਗੀ ਅਤੇ ਖੰਡ ਤੋਂ ਬਾਅਦ ਆਪਾਂ ਪਾਵਾਂਗੇ ਇਹਨੂੰ ਚੰਗਾ ਹਿਲਾ ਕੇ, ਜੇ ਫਿਰ ਪਾਉਣਾ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਇਹਨੂੰ ਕਿਰਾ ਖੰਡ ਆਪਾਂ ਮਿਕਸ ਕਰ ਦਈਏ। ਹੁਣ ਇਹ 2 ਕਿਲੋ ਖੋਆ ਬਣ ਗਿਆ ਆਪਣਾ 10 ਕਿਲੋ ਦੁੱਧ ਦੇ ਵਿੱਚੋਂ ਆਪਾਂ ਕਿਲੋ ਖੰਡ ਪਾਤੀ ਇਹਦੇ ਵਿੱਚ। ਖੰਡ ਪਾਈ ਆਪਾਂ ਦਾਣਾ ਦਾਣਾ ਖੰਡ ਤੇ ਹੁਣ ਆਪਾਂ ਉਹ ਰਲਾ ਲਈ। ਹੁਣ ਵਿੱਚ ਪਾਵਾਂਗੇ ਆਪਾਂ 2 ਚਮਚੇ ਘਿਓ ਦੇ। ਘਿਓ ਬਸ ਜਿਹੜਾ ਆਪਣਾ ਨਾਰਮਲ ਚਮਚਾ ਹੁੰਦਾ ਥੋੜ੍ਹਾ ਜਿਹਾ ਉਹ ਬਸ ਉਹ ਹਾਂ ਹਾਂ ਦੇਸੀ ਘਿਓ ਘਰ ਦਾ ਸੀ ਆਪਣਾ, ਉਹ ਪਾਇਆ ਇਹਦੇ ਵਿੱਚ।
ਦੇਸੀ ਘਿਓ ਪਾਉਣਾ ਜੀ।
ਹੁਣ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਘੋਟਣਾ ਗਾ। ਗੈਸ ਦੀ ਜਿਹੜਾ ਉਹ ਆਪਾਂ ਘੱਟ ਕਰ ਲਿਆ, ਗੈਸ ਘਟਾ ਲੈਣਾ, ਚੰਗੀ ਤਰ੍ਹਾਂ ਘੋਟੀ ਜਾਣਾ ਇਹਨੂੰ ਪੂਰਾ। ਜਿੰਨਾ ਘੋਟਾਂਗੇ ਆਪਣੀ ਉਨੀ ਬਰਫੀ ਜ਼ਿਆਦਾ ਵਧੀਆ ਬਣਨੀ ਆ। ਇਹਦੇ ਹੁਣ ਛਿੱਟੇ ਵੱਜਣਗੇ, ਛਿੱਟੇ ਵੱਜਦਿਆਂ ਤੱਕ ਘੋਟਣਾ ਆਪਾਂ। ਇਹ ਹੁਣ ਆਪਾਂ ਹੁਣ ਇਹਦੇ ਇਲਾਇਚੀ ਪਾਊਡਰ ਆਪਾਂ ਤਿਆਰ ਕਰ ਲਿਆ ਸੀ, ਛੋਟੀਆਂ ਇਲਾਇਚੀਆਂ ਕੁੱਟ ਲਈਆਂ ਸੀਗੀਆਂ, ਪਾਊਡਰ ਬਣਾ ਲਿਆ ਅਤੇ ਉਹ ਪਾਉਣ ਲੱਗਦੇ ਹਾਂ ਹੁਣ ਇਹਦੇ ਵਿੱਚ। ਹੁਣ ਚੰਗੀ ਤਰ੍ਹਾਂ ਇਲਾਇਚੀ ਪਾਊਡਰ ਪਾ ਕੇ ਆਪਾਂ ਫੇਰ ਘੋਟਣਾ ਗਾ ਇਹ। ਜਿੰਨਾ ਚਿਰ ਇਹ ਕੜਾਹੀ ਨਾਲੋਂ ਨਾ ਛੁੱਟਦਾ ਨਹੀਂ, ਉਨਾ ਚਿਰ ਆਪਾਂ ਇਹਨੂੰ ਘੋਟਣਾ, ਵਧੀਆ ਗਾੜਾ ਕਰਨਾ ਗਾ, ਫੇਰ ਆਪਣੀ ਬਰਫੀ ਵਧੀਆ ਬਣੂਗੀ। ਘੋਟੀ ਜਾਣਾ ਬਸ ਆਪਾਂ ਇਹਨੂੰ ਚੰਗੀ ਤਰ੍ਹਾਂ, ਗੈਸ ਘਟਾ ਕੇ ਰੱਖਣਾ। ਬਸ ਆਪਾਂ ਇੰਨਾ ਧਿਆਨ ਰੱਖਣਾ ਵੀ ਗੈਸ ਤੇਜ਼ ਨਹੀਂ ਆਪਣਾ ਹੋਣਾ ਚਾਹੀਦਾ ਜੇ ਆਪਾਂ ਵਧੀਆ ਬਰਫੀ ਬਣਾਉਣੀ ਹੈ ਬਾਜ਼ਾਰ ਵਰਗੀ। ਬਸ ਐਂ ਆਪਾਂ ਘੋਟਣਾ ਜਿੰਨਾ ਵੱਧ ਤੋਂ ਵੱਧ ਆਪਾਂ ਤੋਂ। ਆਹ ਦੇਖੋ ਹੁਣ ਕੜਾਹੀ ਨਾਲੋਂ ਨਾ ਆਪਾਂ ਦੇ ਫਰਕ ਪੈ ਗਿਆ। ਹੁਣ ਆਪਾਂ ਛੋਟੀ ਜਿਹੀ ਗੋਲੀ ਬਣਾ ਕੇ ਦੇਖਣੀ ਆ ਇਹਦੀ ਪਹਿਲਾਂ, ਬਸ ਆਪਣੀ ਇਹ ਨਿਸ਼ਾਨੀ ਆ, ਬਸ ਆਪਾਂ ਗੋਲੀ ਬਣਾ ਕੇ ਦੇਖਣੀ ਆ, ਚਿਪਕਿਆ ਨਹੀਂ ਨਾ ਹੱਥ ਨਾਲ। ਜੇ ਹੱਥ ਨਾਲ ਚਿਪਕਦਾ ਫਿਰ ਤਾਂ ਆਪਣੀ ਬਰਫੀ ਨਹੀਂ ਸਹੀ ਜੰਮਣੀ। ਜਦੋਂ ਹੁਣ ਨਾਲ ਗੋਲੀ ਛੁੱਟਦੀ ਆ ਫਿਰ ਆਪਣੀ ਬਰਫੀ ਸਹੀ ਬਣ ਜੂ।
ਬਸ ਆਪਾਂ ਚੰਗੀ ਤਰ੍ਹਾਂ ਆਪਾਂ ਇਹੀ ਦੇਖਣਾ, ਇਹਦਾ ਤਜਰਬਾ ਹੁੰਦਾ ਇਹ। ਅਸਲੀ ਖੋਏ ਦੀ ਪਛਾਣ ਇਹੀ ਆ। ਆ ਗੋਲੀ ਬਣ ਗਈ ਨਾ ਆਪਣੀ ਸਹੀ।
ਫਿਰ ਚੰਗੀ ਤਰ੍ਹਾਂ ਜਿਹੜਾ ਜੰਮ ਜਾਂਦਾ ਮੰਮੀ, ਹਨਾ?
ਹਾਂ ਹਾਂ, ਫਿਰ ਜੰਮਦਾ ਨਾ ਇਹ, ਜੇ ਆਪਣੀ ਗੋਲੀ ਬਣਦੀ ਹੈ ਇਹਦੀ। ਬਸ ਗੋਲੀ ਦੀ ਨਿਸ਼ਾਨੀ ਰੱਖਣੀ ਆ ਬਸ ਆਪਾਂ ਖੋਏ 'ਤੇ। ਗੋਲੀ ਬਣ ਗਈ ਤਾਂ ਖੋਆ ਜੰਮ ਗਿਆ, ਜੇ ਹੱਥ ਨਾਲ ਚਿਪਕਦਾ ਫੇਰ ਨਹੀਂ। ਬਸ ਹੁਣ ਆਪਾਂ ਗੈਸ ਇੱਥੋਂ ਉਹ ਕਰ ਦਿਆਂਗੇ ਇਹਦਾ ਬੰਦ। ਗੈਸ ਬੰਦ ਕਰਕੇ ਆਪਾਂ ਫੇਰ ਕਿਉਂ ਕੜਾਹੀ ਗਰਮ ਆ, ਘੋਟਣਾ ਫੇਰ ਵੀ ਕੜਾਹੀ ਆਪਾਂ ਛੱਡਣੀ ਨਹੀਂ ਹੈਗੀ, ਓਨਾ ਚਿਰ ਆਪਾਂ ਘੋਟੀ ਜਾਣਾ ਇਹਨੂੰ ਗੈਸ ਬੰਦ ਕਰਕੇ, ਨਹੀਂ ਤਾਂ ਠੰਡਾ ਹੋ ਜਾਣਾ ਇਹ ਅਤੇ ਨਾ ਓਨਾ ਚਿਰ ਆਪਾਂ ਘੋਟੀ ਜਾਣਾ। ਆ ਦੇਖੋ ਹੁਣ ਆਪਾਂ ਇਹ ਟਰੇ ਦੇ ਵਿੱਚ ਹੁਣ ਆਪਾਂ ਟਰੇ ਲੈ ਲਈ, ਉਹਦੇ ਵਿੱਚ ਆਪਾਂ ਦੇਸੀ ਘਿਓ ਲਾ ਲਿਆ। ਉੱਧਰ ਆਪਣਾ ਜਿਹੜਾ ਖੋਆ ਸੀ ਉਹ ਠੰਡਾ ਹੋ ਗਿਆ।
ਗੈਸ ਆਪਾਂ ਬੰਦ ਕਰਤਾ ਜੀ।
ਗੈਸ ਆਪਾਂ ਉਹਦੇ ਬੰਦ ਕਰਤਾ ਸੀ ਨਾ ਫਿਰ ਠੰਡਾ ਹੋਣ ਤਾਂ, ਹੁਣ ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਵੀ ਸਾਰਾ ਇਹਦੇ ਵਿੱਚ ਕੱਢਦੇ ਹਾਂ ਚੰਗੀ ਤਰ੍ਹਾਂ। ਆਪਾਂ ਇਹ ਟਰੇ ਦੇ ਵਿੱਚ, ਕਿਉਂ ਖੁੱਲ੍ਹੇ ਭਾਂਡੇ 'ਚ ਵਧੀਆ ਜੰਮ ਜਾਂਦਾ, ਚਾਹੇ ਆਪਾਂ ਪਰਾਤ, ਥਾਲ, ਜੋ ਵੀ ਆਪਣੇ ਕੋਲ ਘਰ 'ਚ ਭਾਂਡਾ ਆਪਾਂ ਉਹ ਲੈ ਸਕਦੇ ਹਾਂ। ਆਪਣੇ ਕੋਲ ਟਰੇ ਸੀ ਵੱਡੀ, ਸਾਰਾ ਆਪਾਂ ਇਹਦੇ ਵਿੱਚ ਖੁਰਚ ਕੇ ਪਾਉਂਦੇ ਹਾਂ।
ਸਾਰਾ ਮਟੀਰੀਅਲ ਜਿਹੜਾ ਆਪਾਂ ਟਰੇ ਦੇ ਵਿੱਚ ਕੱਢ ਲੈਣਾ ਹੈਗਾ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਜਿਹੜਾ ਟਰੇ ਦੇ ਵਿੱਚ ਸੈੱਟ ਕਰਾਂਗੇ।
ਹੂੰ ਹੂੰ
ਆਹ ਦੇਖੋ,
ਆ ਦੇਖੋ ਹੁਣ ਆਪਾਂ ਇਹਦੇ ਨਾਲ ਹੱਥ ਨਾਲ ਚੰਗੀ ਤਰ੍ਹਾਂ ਥਾਪੜ ਲਿਆ। ਆਪਾਂ ਚਾਹੇ ਹੱਥ ਜੇ ਨਹੀਂ ਵੀ ਲਾਉਣਾ ਨਾ, ਜੇ ਤਾਂ ਠੰਡਾ ਤਾਂ ਹੱਥ ਨਾਲ ਵੀ ਥਾਪੜਿਆ ਜਾ ਸਕਦਾ, ਨਹੀਂ ਆਪਾਂ ਕੋਈ ਕੌਲੀ ਲੈ ਸਕਦੇ ਹਾਂ, ਉਹਦੇ ਨਾਲ ਥਾਪੜ ਦਿਓ ਜੇ ਆਪਾਂ ਨੂੰ ਐਂ ਲੱਗਦਾ। ਪਰ ਗਰਮ ਨਹੀਂ ਆਪਾਂ ਟਰੇ 'ਚ ਪਾਉਣਾ, ਬਸ ਇੰਨਾ ਧਿਆਨ ਇਹ ਵੀ ਜ਼ਰੂਰ ਰੱਖਣਾ ਵੀ ਗਰਮ ਨਹੀਂ ਪਾਉਣਾ। ਬਸ ਆਪਾਂ ਜਦੋਂ ਹੱਥ ਨੂੰ ਸਹਿੰਦੀ ਬਰਫੀ ਨਾ ਉਦੋਂ ਜਮਾਉਣੀ ਆ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਸੈੱਟ ਕਰਕੇ ਡਰਾਈ ਫਰੂਟ। ਡਰਾਈ ਫਰੂਟ ਪਾਉਣੇ ਨੇਗੇ। ਬਰਫੀ ਆਪਣੀ ਆ ਦੇਖੋ ਸਾਰੀ ਸੈੱਟ ਹੋ ਗਈ। ਅਤੇ ਹੁਣ ਆਪਾਂ ਇਹ ਕਾਜੂ ਬਦਾਮ ਲੈ ਲਏ ਸੀਗੇ, ਆਪਾਂ ਥੋੜ੍ਹੇ ਜਿਹੇ ਲੰਬੇ ਪੀਸਾਂ 'ਚ ਕੱਟ ਲਏ। ਹੁਣ ਆਪਾਂ ਉਹ ਪਾਉਂਦੇ ਹਾਂ ਇਹਦੇ ਵਿੱਚ ਉੱਪਰ ਪਾ ਕੇ, ਫਿਰ ਨਾ ਉਹਦੇ ਨਾਲ ਵਧੀਆ ਸੋਹਣੀ ਲੱਗਦੀ ਆ। ਚਾਹੇ ਆਪਾਂ ਵਰਕ ਵੀ ਲਾ ਸਕਦੇ ਹਾਂ। ਆ ਦੇਖੋ ਆਪਾਂ ਹੱਥ ਉੱਤੋਂ ਪਲੇਨ ਹੁੰਦਾ ਨਾ, ਜੇ ਆਪਣੀ ਬਰਫੀ ਨਹੀਂ ਜੰਮਣ ਵਾਲੀ ਹੁੰਦੀ ਫਿਰ ਉਹ ਹੱਥ ਨੂੰ ਵੀ ਚਿਪਕਦੀ ਆ ਉੱਪਰੋਂ, ਆਪਣਾ ਹੱਥ ਨੂੰ ਜਮ੍ਹਾਂ ਨਹੀਂ ਲੱਗਦੀ ਨਾਲ।
ਹੁਣ ਸਾਰੇ ਡਰਾਈ ਫਰੂਟ ਜਿਹੜੇ ਨੇ ਆਪਾਂ ਨੇ ਇਦਾਂ ਲਗਾ ਲੈਣੇ ਨੇਗੇ। ਉੱਪਰ ਚੰਗੀ ਤਰ੍ਹਾਂ ਆਪਾਂ ਨੇ ਦਾਬ ਦੇ ਦੇਣੀ ਹੈਗੀ ਹੱਥਾਂ ਨਾਲ।
ਚੰਗੀ ਤਰ੍ਹਾਂ ਫਿਰ ਵਿੱਚ ਦੱਬੇ ਜਾਣ, ਫਿਰ ਨਹੀਂ ਜਦੋਂ ਆਪਾਂ ਕੱਟਦੇ ਹਾਂ, ਜੇ ਆਪਾਂ ਥੋੜ੍ਹੇ ਜਿਹੇ ਉੱਪਰ ਰਹਿ ਜਾਣ ਫਿਰ ਕਰਦ ਨਾਲ ਸਹੀ ਨਹੀਂ ਕੱਟੇ ਜਾਂਦੇ। ਹੁਣ ਆਪਣੀ ਬਰਫੀ ਹੈ ਜਿਹੜੀ ਆਪਣੀ ਜੰਮੂ ਬਹੁਤ ਛੇਤੀ, ਇਹ ਬਹੁਤ ਇਹਨੂੰ ਲੰਬਾ ਟਾਈਮ ਨਹੀਂ ਲੱਗਦਾ। ਜੇ ਨਰਮ ਹੁੰਦੀ ਹੈ ਉਹਨੂੰ ਤਾਂ ਫਿਰ ਆਪਾਂ ਨੂੰ ਰਾਤ ਵੀ ਰੱਖਣੀ ਪੈ ਜਾਂਦੀ ਆ।
ਚੰਗੀ ਤਰ੍ਹਾਂ ਆਪਾਂ ਨੇ ਦੇਖੋ ਆਹ ਸੈੱਟ ਕਰ ਲਿਆ, ਉੱਪਰੋਂ ਦਾਬ ਦੇਤੀ।
ਹੂੰ ਹੂੰ
ਜਿਹੜੇ ਕਾਜੂ ਬਦਾਮ ਨੇ ਆਪਣੇ ਚੰਗੀ ਤਰ੍ਹਾਂ ਜਿਹੜੇ ਖੋਏ ਦੇ ਵਿੱਚ ਰਚ ਜਾਣ।
ਕਿ ਫਿਰ ਆਪਾਂ ਨੂੰ ਕੱਟਣ 'ਚ ਆਸਾਨੀ ਰਹੂ ਨਾ। ਸਾਰੀ ਆਪਣੀ ਹੁਣ ਇਹ 2.5 ਘੰਟਿਆਂ 'ਚ ਬਰਫੀ ਜੰਮ ਕੇ ਤਿਆਰ ਹੋ ਗਈ। ਆ ਦੇਖੋ ਆਪਾਂ 2 ਘੰਟਿਆਂ ਬਾਅਦ ਆਪਣੀ ਬਰਫੀ ਜੰਮ ਗਈ। ਹੁਣ ਆਪਾਂ ਪੀਸ ਕੱਟਦੇ ਹਾਂ ਇਹਦੇ। ਪੀਸ ਵੀ ਕੱਟਣੇ ਆਪਾਂ ਜਿੱਧਰੋਂ ਆਪਾਂ ਇਹਦਾ ਲੜ ਛੱਡਿਆ ਗਾ ਉੱਧਰੋਂ ਆਪਾਂ ਕਰਦ ਲਿਆਉਣੀ ਆ। ਜੇ ਤਾਂ ਆਪਣੀ ਸਾਰੀ ਟਰੇ 'ਚ ਪੂਰੀ ਸਹੀ ਆ ਗਈ ਫਿਰ ਤਾਂ ਆਪਾਂ ਕਿਸੇ ਪਾਸੇ ਮਰਜ਼ੀ ਕੱਟ ਸਕਦੇ ਹਾਂ। ਹੁਣ ਜਿਵੇਂ ਆਪਣੇ ਉੱਧਰੋਂ ਟਰੇ 'ਚ ਥਾਂ ਬਚਦੀ ਸੀ ਨਾ ਜਗ੍ਹਾ, ਉੱਧਰੋਂ ਆਪਾਂ ਪੀਸ ਕੱਟਣ ਲੱਗਣਾ, ਕਿਉਂ ਜਦੋਂ ਆਪਾਂ ਇੱਧਰੋਂ ਕੱਟਦੇ ਹਾਂ ਉੱਧਰ ਆਪਣੀ ਨਾ ਜਿਹੜੀ ਟੁੱਕ ਨੇਗੇ ਬਰਫੀ ਦੇ ਪੀਸ ਉਹ ਸਹੀ ਨਹੀਂ ਫਿਰ ਨਿਕਲਦੇ, ਉਹਨਾਂ 'ਚ ਫਰਕ ਪੈ ਜਾਂਦਾ, ਖਿਸਕ ਜਾਂਦੇ ਨੇ ਉੱਥੋਂ। ਕਿ ਹੁਣ ਆਪਣੀ ਬਰਫੀ ਜਦੋਂ ਵਧੀਆ ਸਹੀ ਜੰਮੀ ਵੀ ਆ, ਹੁਣ ਆਪਾਂ ਲੰਬੇ ਤਰ੍ਹਾਂ ਪਹਿਲਾਂ ਕੱਟਦੇ ਹਾਂ, ਫਿਰ ਆਪਾਂ ਆਡੇ ਲੋਟ ਕੱਟਾਂਗੇ।
ਇਹਦੇ ਪੀਸ ਕੱਟ ਕੇ ਬਰਫੀ ਦੇਖੋ, ਆਪਾਂ 2 ਘੰਟਿਆਂ 'ਚ ਸੈੱਟ ਹੋ ਗਈ ਬਰਫੀ। ਜੇ ਆਪਾਂ ਇਦੂ ਵੀ ਛੇਤੀ ਆ ਤਾਂ ਉਹ ਇੱਕ ਤਰੀਕਾ ਆਪਣੇ ਕੋਲੇ ਹੋਰ ਆਗਾ। ਅੰਗਦ ਵੀ ਠੁੰਗ ਲਾ ਗਿਆ ਵਿੱਚ, ਪਹਿਲਾਂ ਲੈ ਗਿਆ ਵਿੱਚੋਂ ਕੱਢ ਕੇ, ਤੇ ਉਹ ਇੱਕ ਤਰੀਕਾ ਹੋਰ ਆਪਣੇ ਕੋਲੇ। ਜੇ ਆਪਾਂ ਵੀ ਕਈ ਵਾਰੀ ਕੋਈ ਮਹਿਮਾਨ ਆ ਗਏ ਵੀ ਛੇਤੀ ਆਪਾਂ ਖੋਆ ਕੱਢ ਕੇ ਜਮਾਉਣਾ 10-15 ਮਿੰਟਾਂ 'ਚ, ਉਹ ਵੀ ਆਪਣੇ ਕੋਲ ਤਰੀਕਾ ਹੈਗਾ, ਆਪਾਂ ਉਹ ਵੀ ਜਮਾ ਸਕਦੇ ਹਾਂ ਉਹਦੀ। ਅਸੀਂ ਬਸ ਜਦੋਂ ਕੋਈ ਕਈ ਵਾਰੀ ਰਿਸ਼ਤੇਦਾਰ ਨੇ ਆਉਣਾ ਨਾ, ਉਸੇ ਤਰ੍ਹਾਂ ਵੀ ਜਮਾਉਂਦੇ ਆਂਗੇ। ਆ ਪਿਛਲੀ ਵਾਰੀ ਆਪਾਂ ਬਣਾਈ ਸੀ ਦੇਖੋ, ਉਦੋਂ ਆਪਾਂ 15 ਕੁ ਮਿੰਟਾਂ 'ਚ ਤਿਆਰ ਕਰ ਲਈ ਸੀ। ਬਸ ਖੋਏ 'ਤੇ ਟਾਈਮ ਲੱਗਦਾ ਸੀ।
ਕਿੰਨੇ ਸੋਹਣੇ ਦੇਖੋ ਪੀਸ ਬਣੇ ਨੇਗੇ ਆਪਣੇ। ਆਪਦੀ ਅਕੋਰਡਿੰਗ ਆਪਦੀ ਜਿਹੜੀ ਸ਼ੇਪ ਹੈ, ਜਿਹੀ ਮਰਜ਼ੀ ਬਰਫੀ ਨੂੰ ਦੇ ਸਕਦੇ ਹੋ ਤੁਸੀਂ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਦੇ ਸਕਦੇ ਹੋ ਜੀ।
ਚਾਹੇ ਲੰਬੇ ਪੀਸ ਕੱਟ ਲਓ, ਕਤਲੀ ਵਾਲਾ, ਜਿਵੇਂ ਕਾਜੂ ਕਤਲੀ ਵਾਲਾ ਪੀਸ ਤਿਕੋਨਾ, ਆਪਾਂ ਉਹ ਵੀ ਕੱਟ ਸਕਦੇ ਹਾਂ। ਹੁਣ ਆਹ ਦੇਖੋ, ਆਪਾਂ ਸਾਰੇ ਪੀਸ ਕੱਟੇ ਗਏ ਬਸ, ਤੇ ਆਪਾਂ ਹੁਣ ਤੁਹਾਨੂੰ ਇਹ 'ਚੋਂ ਕੱਢ ਕੇ ਵੀ ਦਿਖਾਵਾਂਗੇ ਵੀ ਕਿਵੇਂ ਆਇਆ, ਉਹ ਨਿਕਲਦੇ ਨੇ ਵਿੱਚੋਂ ਸਹੀ ਦੇਖਾ ਕਿ ਜੇ ਸਹੀ ਪੀਸ ਆ, ਬਰਫੀ ਨਿਕਲੂ ਬਹੁਤ ਵਧੀਆ ਇਹਦੇ 'ਚੋਂ। ਆ ਦੇਖੋ, ਕਰਦ ਨਾਲ ਨਿਕਲਦੀ ਹੈ ਨਾ ਸਾਰੀ ਆਪਦੇ ਆਪ, ਕੋਈ ਚਿਪਕਦਾ ਨਹੀਂ ਨਾਲ।
ਬਹੁਤ ਹੀ ਟੇਸਟੀ ਜਿਹੜੀ ਬਰਫੀ ਬਣੀ ਹੈਗੀ। ਮਿੱਠਾ ਆਪਦੇ ਅਕੋਰਡਿੰਗ ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ ਜੀ, ਹਨਾ। ਆਪਾਂ ਜਿਵੇਂ ਘੱਟ ਖਾਂਦੇ ਆਂਗੇ, ਮਿੱਠਾ ਘੱਟ ਵੀ ਪਾ ਸਕਦੇ ਹਾਂ, ਹਨਾ। ਆਪਦੇ ਅਕੋਰਡਿੰਗ ਆਪਦੇ ਹਿਸਾਬ ਨਾਲ ਮਿੱਠਾ ਰੱਖ ਸਕਦੇ ਹਾਂ ਜੀ।
ਆ ਦੇਖੋ, ਹੁਣ ਆਪਾਂ ਇੱਥੇ ਬਰਫੀ ਦੇ ਨਾ ਪੀਸ ਤੁਹਾਨੂੰ ਤੋੜ ਕੇ ਵੀ ਦਿਖਾਇਆ ਕਿ ਹਜੇ 2 ਘੰਟੇ ਹੋਏ ਨੇ ਨਾ, ਜਿਉਂ-ਜਿਉਂ ਇਹਨੇ ਬਰਫੀ ਨੇ ਸੁੱਕਣਾ ਗਾ, ਠੰਡੀ ਹੋਣਾ, ਤੇ ਉਦੋਂ ਵੀ ਜ਼ਿਆਦਾ ਸਵਾਦ ਤੇ ਟੇਸਟੀ ਬਣ ਜਾਂਦੀ ਆ। ਬਰਫੀ ਦੇ ਪੀਸ ਦੇਖੋ ਤੁਸੀਂ ਵੀ ਕਿੰਨੇ ਵਧੀਆ ਇੰਨੇ ਸਫਾਈ ਨਾਲ ਕੱਟੇ ਗਏ ਨੇਗੇ। ਤੁਸੀਂ ਵੀ ਇਸੇ ਤਰ੍ਹਾਂ ਜ਼ਰੂਰ ਆਪਦੇ ਘਰ ਦੇ ਵਿੱਚ ਬਣਾ ਕੇ ਦੇਖਿਓ, ਤੇ ਜੇ ਵੀਡੀਓ ਚੰਗੀ ਲੱਗੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰੋ।
ਦੇਖੋ ਜੀ, ਬਰਫੀ ਦੇ ਜਿਹੜੇ ਇਕੱਲੇ ਇਕੱਲੇ ਪੀਸ ਜਿਹੜੇ ਕੱਟੇ ਗਏ ਨੇਗੇ, ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਬਰਫੀ ਦੇਖੋ ਆਪਣੀ ਤਿਆਰ ਹੋਈ ਹੈਗੀ। ਬਿਲਕੁਲ ਵੀ ਨਹੀਂ ਦੇਖੋ ਕੋਈ ਵੀ ਪੀਸ ਆਏ ਵੀ ਟੁੱਟਦਾ ਜਾਂ ਕੁਝ ਵੀ ਹੁੰਦਾ ਹੈਗਾ। ਕੱਲਾ ਕੱਲਾ ਪੀਸ ਦੇਖੋ ਆਪਣਾ ਜਿਹੜਾ ਬਰਫੀ ਦਾ ਇਹ ਵਿੱਚੋਂ ਜਦ ਕਟਿੰਗ ਕੀਤੀ ਆਪਾਂ ਨੇ ਨਿਕਲ ਰਿਹਾ ਹੈਗਾ। ਸਾਰੀ ਬਰਫੀ ਦੀ ਜਿਹੜੀ ਆਪਾਂ ਇਦਾਂ ਕਟਿੰਗ ਕਰ ਲਈ। ਇਹਦੇ ਉੱਤੇ ਜੀ ਆਪਾਂ ਵਰਕ ਵੀ ਲਗਾ ਸਕਦੇ ਹਾਂ, ਜਿੱਥੇ ਆਪਾਂ ਡਰਾਈ ਫਰੂਟ ਲਗਾਏ ਨੇਗੇ, ਚਾਂਦੀ ਦਾ ਜਿਹੜਾ ਵਰਕ ਹੁੰਦਾ ਉਹ ਵੀ ਆਪਾਂ ਲਗਾ ਸਕਦੇ ਆਂਗੇ।
ਚਾਹੇ ਨਾ ਵੀ ਲਾਵੋ।
ਹਾਂਜੀ, ਉਹ ਆਪਦੀ ਇੱਛਾ ਹੈਗੀ।
ਚਾਹੇ ਨਾ।
ਅਸੀਂ ਜੀ ਇਸੇ ਤਰ੍ਹਾਂ ਹੀ ਦੇਖੋ ਹਨਾ ਘਰ ਵਿੱਚ ਇਦਾਂ ਮਠਿਆਈ ਤਿਆਰ ਕਰ ਦਿਆਂਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਜੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ ਜੀ। ਧੰਨਵਾਦ।